ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਅੱਜ ਪੋਹ ਮਹੀਨਾ ਪਹਿਲੀ ਹੋ ਚੁੱਕਾ ਹੈ ਤੇ ਤੁਸੀਂ ਜਾਣਦੇ ਹੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਣੇ ਪੰਜਾਬ ਦੀਆਂ ਕੁਝ ਕਿਸਾਨ ਜਥੇਬੰਦੀਆਂ ਜੋ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਆਪਣੇ ਹੱਕਾਂ ਲਈ ਮੋਰਚੇ ਲਾ ਕੇ ਡਟੀਆਂ ਹੋਈਆਂ ਆ, ਤਾਂ ਉੱਥੇ ਹੀ ਪਿਛਲੇ 20-21 ਦਿਨਾਂ ਤੋਂ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੋ ਪਿਛਲੇ 20-21 ਦਿਨਾਂ ਤੋਂ ਭੁੱਖ ਹੜਤਾਲ, ਮਰਨ ਵਰਤ ਤੇ ਬੈਠੇ ਆ, ਤਾਂ ਪੰਜਾਬੀਓ, ਉਹ ਇਕੱਲੇ ਆਪਦੇ ਮਕਸਦ ਵਾਸਤੇ ਨਹੀਂ ਬੈਠੇ, ਉਹ ਸਾਰੇ ਆਪਣੇ ਪੰਜਾਬ ਦੀ ਕਿਸਾਨੀ ਵਾਸਤੇ ਬੈਠੇ ਆ। ਤਾਂ ਪੰਜਾਬੀਓ, ਅੱਜ ਸਾਰੇ ਹੀ ਪਿੰਡਾਂ ਨਗਰਾਂ ਵਿੱਚ ਪੋਹ ਮਹੀਨੇ ਦੀ ਸੰਗਰਾਂਦ ਮਨਾਈ ਗਈ ਆ, ਤਾਂ ਉੱਥੇ ਹੀ ਆਪਣੇ ਪਿੰਡ ਵੀ ਅੱਜ ਪੋਹ ਮਹੀਨੇ ਦੀ ਸੰਗਰਾਂਦ ਮਨਾਈ ਗਈ ਆ। ਤੇ ਪੰਜਾਬੀਓ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਸਾਹਿਬ ਅੱਗੇ ਇਹ ਅਰਦਾਸ ਬੇਨਤੀ ਕੀਤੀ ਆ ਕਿ ਵਾਹਿਗੁਰੂ ਜੀ, ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਜਲਦੀ ਤੋਂ ਜਲਦੀ ਤੰਦਰੁਸਤ ਕਰੋ, ਜੋ ਪਿਛਲੇ ਕੁਝ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਆ, ਉਹਨਾਂ ਦੀ ਸਿਹਤਯਾਬੀ ਲਈ ਆਪਾਂ ਨੇ ਪੰਜਾਬੀਓ ardas ਬੇਨਤੀ ਕੀਤੀ ਸੀ। ਤਾਂ ਤੁਹਾਡੇ ਅੱਗੇ ਵੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਪਿੰਡਾਂ, ਆਪਣੇ ਨਗਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸਰਦਾਰ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਵਾਸਤੇ ardas ਬੇਨਤੀ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ ਤੇ ਜਿਸ ਮਕਸਦ ਲਈ ਉਹ ਉਸ ਮੋਰਚੇ ਤੇ ਡਟੇ ਹੋਏ ਆ, ਉਹ ਮੋਰਚਾ ਜਲਦੀ ਤੋਂ ਜਲਦੀ ਫਤਿਹ ਕੀਤਾ ਜਾਵੇ। ਤਾਂ ਪੰਜਾਬੀਓ, ਜਿਨ੍ਹਾਂ ਦਾ ਵੀ ਜਿੰਨਾ ਸਹਿਯੋਗ ਬਣਦਾ ਹੈ, ਖਨੌਰੀ ਬਾਰਡਰ ਤੇ ਪਹੁੰਚ ਕੇ ਜਾਂ ਸੋਸ਼ਲ ਮੀਡੀਆ ਤੇ ਆਪਣੀ ਆਪਣੀ ਹਾਜ਼ਰੀ ਜ਼ਰੂਰ ਲਵਾਓ, ਤਾਂ ਜੋ ਕਿਸਾਨੀ ਮੋਰਚਾ ਜਲਦੀ ਤੋਂ ਜਲਦੀ ਫਤਿਹ ਕੀਤਾ ਜਾ ਸਕੇ। ਧੰਨਵਾਦ।